ਅੱਜ ਸਿੱਖ ਕੌਮ ਲਈ ਬੜਾ ਖੁਸ਼ੀ ਵਾਲਾ, ਮਾਣ ਵਾਲਾ ਔਰ ਆਨੰਦਮਈ ਔਰ ਇੱਕ ਐਸਾ ਖਲੂਸ ਭਰਿਆ ਦਿਨ ਹੈ ਕਿ ਸਾਡੇ ਰਹਿਬਰ, ਸਿੱਖਇਜ਼ਮ ਦੇ ਮੋਢੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਹੈ। ਧੰਨ ਧੰਨ ਮਾਤਾ, ਸਤਿਕਾਰਯੋਗ ਮਾਤਾ ਸੁਲੱਖਣੀ ਜੀ, ਸ਼ਹਿਰ ਬਟਾਲਾ, ਮੂਲ ਚੰਦ ਜੀ ਸਤਿਕਾਰਯੋਗ, ਉਹਨਾਂ ਦੀ ਸੁਪੁੱਤਰੀ ਨਾਲ ਆਨੰਦ ਕਾਰਜ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸੁਲਤਾਨਪੁਰ ਤੋਂ ਬਰਾਤ ਲੈ ਕੇ ਬਟਾਲਾ ਸ਼ਹਿਰ ਵਿਖੇ ਢੁਕੇ ਔਰ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਨਾਲ ਆਨੰਦ ਕਾਰਜ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਸੰਪੂਰਨ ਹੋਇਆ। ਇਸ ਨਾਲ ਇੱਕ ਹੋਰ ਇਤਿਹਾਸ ਜੁੜਿਆ। ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਜ਼ਿਆਦਾਤਰ ਸਾਧੂ, ਜੰਗਮ ਜੋਗੀ ਸਨ। ਇਹ ਮਾਲਕ ਜਾਣੇ ਕਿ ਕੀ ਵਰਤਾਰਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਇੱਕ ਕੱਚੀ ਕੰਧ ਦੇ ਹੇਠਾਂ ਇੱਕ ਮੰਜੀ ਨੁਮਾ ਡਾਹ ਕੇ ਬਿਠਾਇਆ ਗਿਆ। ਕੁਝ ਇਤਿਹਾਸਕਾਰ ਜਾਂ ਕੁਝ ਵਿਚਾਰਧਾਰਾ ਇਸ ਗੱਲ ਤੋਂ ਸਮਝ ਵਿੱਚ ਆਉਂਦੀ ਹੈ ਕਿ ਸਾਧੂਆਂ ਨਾਲ, ਸੰਤਾਂ ਨਾਲ, ਵੈਰਾਗੀਆਂ ਨਾਲ ਕੋਈ ਆਪਣੀ ਧੀ ਵਿਆਹੁਣਾ ਨਹੀਂ ਚਾਹੁੰਦਾ। ਦੁਨਿਆਵੀ ਤੌਰ ਤੇ ਸੋਚੀਏ, ਹਰ ਕੋਈ ਚਾਹੁੰਦਾ ਉਹਦਾ ਦਮਾਦ ਪੜ੍ਹਿਆ ਲਿਖਿਆ, ਕਮਾਈ ਕਰਨ ਵਾਲਾ ਹੋਵੇ। ਪਰ ਜਿਹੜੀ ਧੁਰ ਕੀ ਕਮਾਈ ਕਰਕੇ ਆਏ ਹੈ, ਜਿਹੜੇ ਬਾਣੀ ਦੇ ਬੋਹਿਥ ਹੈ, ਉਹਨਾਂ ਨਾਲ ਰਿਸ਼ਤਾ ਜੋੜਨ ਦੇ ਲਈ ਅੰਦਰੋਂ ਵੀ ਪਰਮਾਤਮਾ ਨਾਲ ਜੁੜੀ ਹੋਈ ਆਤਮਾ ਚਾਹੀਦੀ ਹੈ। ਤੋ ਕਹਿੰਦੇ ਨੇ ਦੁਨਿਆਵੀ ਤੌਰ ਤੇ ਵੀ ਉਹ ਕੰਧ ਢਹਿਣ ਵਾਲੀ ਸੀ। ਤੋ ਇੱਕ ਪੁਰਾਣੀ ਮਾਈ ਨੇ ਆ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕਿਹਾ ਕਿ ਬੇਟਾ, ਇਹ ਕੱਚੀ ਕੰਧ ਦੇ ਥੱਲੇ ਤੁਹਾਡਾ ਮੰਜਾ ਡੱਠਾ ਹੈ, ਇਹ ਕੰਧ ਤੁਹਾਡੇ ਉੱਤੇ ਡਿੱਗ ਸਕਦੀ ਹੈ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਸ ਮਾਈ ਨੂੰ ਬੜੇ ਪਿਆਰ ਨਾਲ ਜਵਾਬ ਦਿੱਤਾ ਕਿ ਮਾਤਾ, ਇਹ ਕੰਧ ਚੌ ਯੁੱਗਾਂ ਵਿੱਚ ਰਹੇਗੀ।
ਸੱਚ ਦੇ ਬੋਲ, ਸੁੱਚ ਦੇ ਬੋਲ, ਰੱਬ ਰੂਪ ਦੇ ਬੋਲ ਇਤਨੇ ਮਹਾਨ ਔਰ ਐਸੇ ਪਰਪੱਕ ਸਨ ਕਿ ਉਹ ਕੰਧ ਐਸੀ ਭਗਤੀ ਦੇ ਯੋਗ ਹੋ ਗਈ, ਧੰਨਤਾ ਦੇ ਯੋਗ ਹੋ ਗਈ। ਅੱਜ ਹਜ਼ਾਰਾਂ ਸਿਰ ਉਸ ਕੰਧ ਦੇ ਅੱਗੇ ਝੁਕ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਹਨ, ਨਮਸਕਾਰਾਂ ਕਰਦੇ ਨੇ। ਉਸ ਕੰਧ ਦੇ ਉੱਤੇ ਇੱਕ ਐਸਾ ਇਤਿਹਾਸਕ ਅਸਥਾਨ ਬਣ ਗਿਆ, ਤੋ ਕੰਧ ਦੇ ਨਾਲ ਸਾਹਿਬ ਜੁੜਿਆ ਗਿਆ। ਉਹੀ ਕੰਧ ਦਾ ਜਿਹੜਾ ਗੁਰਦੁਆਰਾ ਹੈ, ਉਸ ਦਾ ਨਾਂ ਪੈ ਗਿਆ ਸ਼੍ਰੀ ਕੰਧ ਸਾਹਿਬ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੇ ਹੋਏ ਮਹਾਰਾਜ ਪਾਸੋਂ ਇਹ ਦਾਤ ਮੰਗੀਏ, ਮਾਲਕ, ਅੱਜ ਦਾ ਦਿਨ ਤੁਹਾਡਾ ਵਿਆਹ ਪੁਰਬ ਦਿਨ ਹੈ, ਖੁਸ਼ੀਆਂ ਖੇੜਿਆਂ ਦਾ ਦਿਨ ਹੈ, ਸਾਰੀ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।